ਸੁਖਦੇਵ ਸਿੰਘ ਜੀ ਇਹ ਜਿਹੜਾ ਬਲਾਈਟ ਹੈ ਕੁਦਰਤੀ ਬਲਾਈਟ ਹੈ ਜੀ ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਕੋਈ ਗੈਤੋ ਕਹਿੰਦੇ ਕੋਈ ਐਂਡਵਾਰਟ ਕਹਿੰਦੇ ਨਹੀਂ ਪਰ ਨੁਕਸਾਨ ਬਹੁਤ ਹੋਇਆ ਜਾਨੇ ਬੱਚੇ ਕੁਝ ਨਹੀਂ ਹੈ ਕਿੰਨਾ ਕ ਨੁਕਸਾਨ ਹੋਇਆ ਭਾਈ ਜੀ ਕਿੰਨੇ ਜਣੇ ਸੱਟਾਂ ਲੱਗੀਆਂ ਸੱਟਾਂ ਦੋ ਜਣੇ ਲੱਗੇ ਬੱਚਾ ਬਚ ਗਿਆ ਜੀ ਜਿਹੜਾ ਹਰ ਮੇਲੇ ਘਰ ਦਾ ਮਾਲਕ ਹੈ ਜੀ ਉਹ ਦਾਖ ਲੈ ਜੀ ਸੱਟਾ ਬਹੁਤ ਜ਼ਿਆਦਾ ਉਹਦੀ ਗੁੰਮ ਪੈਸੇ ਭਾਏ ਜੀ ਨੁਕਸਾਨ ਸਾਥ ਕੋਟੇ 90 ਲੱਖ ਦਾ ਨੁਕਸਾਨ ਹੈ ਕੋਟੇ ਕੋਟੀ ਉਹਦੇ ਅੱਗੋਂ ਕਿ ਲੱਗੀ ਜੀ ਡਿਗ ਡੁਕ ਪੈ ਜੀ ਸੱਤ ਕੋਈ ਸਰਟੀਫਿਕੇਟ ਪਈ ਟਾਪ ਟੈਂਡਰ ਕੀ ਪਈ ਉੱਤੇ ਕਿਉਂਕਿ ਮਕਾਨ ਸਾਰਾ ਢਾਟੇ ਰਿਓ ਗਿਆ ਕਿੰਨੇ ਤਿੰਨ ਚਾਰ ਕਮਰੇ ਜੀ ਬਤਵਾ ਦੇ ਸਰਕਾਰ ਤੋਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜਾ ਬੰਦਾ ਜਾਵਦੀ ਅੰਪਾਇਰ ਨੇ ਖੜਾ ਹੋ ਸਕੇ ਸੁਖਦੇਵ ਸਿੰਘ ਨਿਗਮਪਾਲ ਕੋ ਸਾਨੂੰ ਕੋਈ ਪਤਾ ਨਹੀਂ ਲੱਗਿਆ ਸਾਰੇ ਅਸੀਂ ਸੁੱਤੇ ਪਏ ਸੀਗੇ ਕਦੋਂ ਹੋਇਆ ਜੀ ਇਹ ਤਿੰਨ ਕੋਈ ਗੱਲ ਹੈ ਜੀ ਸੋ ਆਨਾ ਕ ਨੁਕਸਾਨ ਹੋਇਆ ਕਿੰਨੇ ਜਣੇ ਜ਼ਖਮੀ ਹੈਗੇ ਇਹਦੇ ਜੀ ਨੁਕਸਾਨ ਤਾਂ ਹੀ ਮੇਰੇ ਪਤੀ ਦੇ ਕਾਫੀ ਉਹ ਇਧਰ ਆਫ ਕਰਦੇ ਸੀਗੇ ਦੇਖਦੇ ਸੀ ਕਿ ਕੀ ਹੋਇਆ ਫਿਰ ਉਹਨਾਂ ਦੀ ਜਾਨੀ ਜਲਨ ਜੀ ਹੋ ਗਈ ਮੇਰੇ ਸਾਹ ਦੀ ਸਿਰ ਚਾਈ ਕੀ ਮੰਗ ਪਤਾ ਲੱਗਿਆ ਜੀ ਕੋਈ ਨਹੀਂ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਕੀ ਮੰਗ ਮੰਗ ਤਾਈ ਬਿਲਕੁਲ ਮੇਰਾ ਨਾਮ ਜਗਜੀਤ ਸਿੰਘ ਜੀ ਪਿੰਡ ਪਖੋਗਲਾ ਗੋਨਾਪਤੀ ਕੀ ਕਹਣਾ ਚਾਹਣੇ ਜਿਹੜਾ ਬਲਾਸਟ ਦਾ ਮਾਮਲਾ ਸਾਹਮਣੇ ਆਇਆ ਬਲਾਸਟ ਦਾ ਇਹ ਅੱਜ ਸਵੇਰੇ ਲਗਭਗ 7:30 ਵਜੇ ਇੱਕੇਦਮ ਪੂਰਾ ਵੱਡਾ ਧਮਾਕਾ ਹੋਇਆ ਵੀ ਸਾਡਾ ਵੀਰ ਆ ਚਾਚੇ ਦਾ ਮੁੰਡਾ ਹਰਮੇਲ ਸਿੰਘ ਇਹ ਆਲਰੇਡੀ ਇਨਵਰਟਰਾਂ ਦਾ ਕੰਮ ਕਰਦਾ ਸੌਰੀ ਆਪਣਾ ਫਿਲਟਰਾਂ ਦਾ ਕੰਮ ਕਰਦਾਗਾ ਆ ਰਵਾੜੀ ਫਿਲਟਰ ਲਾਉਂਦਾਗਾ ਜਿਹੜਾ ਇਹਦੇ ਘਰ ਦੇ ਵਿੱਚ ਸੀਗਾ ਇਨਵਰਟਰ ਲੱਗਿਆ ਹੋਇਆ ਜਿਹੜਾ ਉਹਦੇ ਤੋਂ ਹੋਇਆ ਜਾਂ ਪਤਾ ਨਹੀਂ ਕਿੰਨਾ ਕਾਦੇ ਨਾਲ ਹੋਇਆ ਵੈਸੇ ਦੇਖਿਆ ਜਾਵੇ ਤਾਂ ਸਮਝ ਨਹੀਂ ਆ ਰਹੀ ਅਿੰਡਾ ਬੜਾ ਹਾਸਤਾ ਹੋਇਆ ਸਾਰੇ ਕਮਰੇ ਦੀ ਛੱਤਾਂ ਪਟੀਆਂ ਗਈਆਂ ਸਾਰੇ ਕਮਰੇ ਜਾ ਵਿੱਚੋਂ ਜਲ ਵੀ ਗਏ ਆ ਕੋਲੇ ਸਿਲੰਡਰ ਵੀ ਪਿਆ ਸੀ ਪਤਾ ਨਹੀਂ ਵੀ ਸਿਲੰਡਰ ਤੋਂ ਹੋਇਆ ਜਾਂ ਇਨਵਰਟਰ ਤੋਂ ਹੋਇਆ ਜਾਂ ਕੁਦਰਤੀ ਕੋਈ ਬਿਜਲੀ ਆਈ ਆ ਜਿਵੇਂ ਦੇਖਿਆ ਜਾਵੇ ਤਾਂ ਜਿਵੇਂ ਇਨਵਰਟਰ ਅੰਦਰਲੇ ਪਾਸੇ ਤਾਂ ਤਾਂਹ ਤੋਂ ਛੱਤਾਂ ਤਾਂਹਾਂ ਤੋਂ ਥੱਲੇ ਨੂੰ ਟੁੱਟ ਗਈਆਂ ਵੀ ਬਹੁਤ ਵੱਡਾ ਜਾਨੀ ਨੁਕਸਾਨ ਹੋਇਆ ਮਾਲੀ ਨਿਖਾਨ ਹੋ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੀ ਦੇਖਿਆ ਜਾਵੇ ਤਾਂ ਸਾਰੇ ਹੀ ਦੇਖੋ ਘਰ ਦਾ ਜਿਹੜਾ ਫਰਨੀਚਰ ਆ ਕੁਰਸੀਆਂ ਵਗੈਰਾ ਜੋ ਐ ਐਲਸੀਡੀ ਲੱਗੀ ਹੋਈ ਸੀ ਫ੍ਰਿਜ ਫ੍ਰਿਜ ਸਾਰੇ ਹੀ ਮਤਲਬ ਸਾਰੇ ਹੀ ਪੂਰਾ ਹੀ ਨੁਕਸਾਨ ਜਿੰਨਾ ਆਪਣਾ ਕਰੀ ਦੁਸ਼ਮਾਨਾ ਸਾਰਾ ਹੀ ਖਤਮ ਹੋ ਗਿਆ ਔਰ ਜਿਹੜਾ ਮਕਾਨ ਆ ਉਹ ਵੀ ਲਗਭਗ ਸਾਰੇ ਹੀ ਜਿਵੇਂ 100% ਦਾ ਨੁਕਸਾਨ ਹੋਇਆ ਘੱਟੋ-ਘੱਟ ਲੱਗਦਾ ਹੀ ਨੁਕਸਾਨ ਤਾਂ ਆਪਾਂ ਲਾਈਏ ਘੱਟੋ-ਘੱਟ ਹੀ ਲਾ ਕੇ ਚੱਲੀ ਤਾਂ 7-8 ਲੱਖ ਰੁਪਏ ਦਾ ਨੁਕਸਾਨ ਹੋਇਆ ਕਿਉਂਕਿ ਵੀਰ ਵੀ ਪਹਿਲਾਂ ਆਈਪੀਏ ਕਰਕੇ ਬੇਰੁਜ਼ਗਾਰੀ ਸੀ ਥੋੜਾ ਹੀ ਮਾਮਾ ਮੋਟਾ ਕੰਮ ਚਲਾਇਆ ਸੀਗਾ ਹੱਥੀ ਕੰਮ ਕਰਨ ਵਾਲਾ ਹਨਾ ਇਹਦੇ ਲਈ ਬਹੁਤ ਜ਼ਿਆਦਾ ਬੱਦ ਦਾ ਨੁਕਸਾਨ ਮੰਨ ਸਕਦੇ ਆ ਵੀ ਸਾਰੀ ਜ਼ਿੰਦਗੀ ਦੀ ਨੁਕਸਾਨਤਾ ਹੋ ਗਿਆ। 6:00 ਵਗੈਰਾ ਕਿੱਥੇ ਵਜਦੀ ਹੈਗੀ? 6:00 ਵੀਰ ਦਾ ਜਦੋਂ ਪਤਾ ਲੱਗਿਆ ਇਹਨੂੰ ਦੂਸਰੇ ਕਮਰੇ 'ਚ ਪਿਆ ਸੀਗਾ ਵੀ ਇਨਵਰਟਰ ਵਾਲੇ ਕਮਰੇ 'ਚ ਕੋਈ ਆਵਾਜ਼ ਆਈ ਆ। ਖੜਕਾ ਹੋਇਆ। ਇਹਨਾਂ ਨੇ ਜਾ ਕੇ ਦੇਖਿਆ ਤਾਂ ਅੱਗ ਅੱਗ ਲੱਗੀ ਹੋਈ ਸੀਗੀ। ਅੱਗ ਨੂੰ ਬੁਝਾਉਂਦੇ ਹੋਏ ਸਾਰੇ ਹੀ ਇਹਨਾਂ ਦਾ ਸਰੀਰ ਗੋਡਿਆਂ ਤੋਂ ਲੈ ਕੇ ਉੱਪਰ ਤੱਕ ਸਾਰੇ ਹੀ ਚਿਹਰਾ ਤੇ ਸਾਰੇ ਹੀ ਫੇਸ ਜਿਹੜਾ ਸਾਰੇ ਹੀ ਮਤਲਬ ਹੈਗਾ ਅੱਗ ਨਾਲ ਤੁਲਸੀ ਆ ਬੁਰੀ। ਮੰਗਦਾ ਇਹ ਪ੍ਰਸ਼ਾਸਨ ਤੋਂ ਜਿਹੜਾ ਆਪਣਾ ਡੀਸੀ ਸਾਹਿਬ ਤੋਂ ਔਰ ਸਰਕਾਰ ਤੋਂ ਮੰਗ ਕਰਦੇ ਆ। ਤੇ ਤਵੇ ਦਾ ਵੀ ਪਤਾ ਲਾਇਆ ਜਾ ਵੀ ਕੀ ਕਾਰਨ ਹੈ ਨਾ ਦੂਸਰਾ ਇਹ ਵੀ ਜਿਆਦਾ ਨੁਕਸਾਨ ਹੋਇਆ ਆਰਥਿਕ ਪੱਖੋਂ ਵੀ ਜਿੰਦਾ ਏਡਾ ਨੁਕਸਾਨ ਆ ਕਿ ਆਮ ਬੇਰੁਜ਼ਗਾਰ ਬੰਦਾ ਨਹੀਂ ਪਰਵਾਹੀ ਕਰ ਸਕਦਾ ਵੀ ਵੱਧ ਤੋਂ ਵੱਧ ਸਰਕਾਰ ਇਸ ਚੀਜ਼ ਦੀ ਮਦਦ ਕਰੇ ਆਬ ਲੋਕਲ ਪ੍ਰਸ਼ਾਸਨਾਂ ਡੀਸੀ ਵਗੈਰਾ ਵੀ ਪੂਰਾ ਆ ਕੇ ਦੇਖ ਕੇ ਮਦਦ ਕਰਨ ਉਹ ਲਾਲ ਸਿੰਘਾ ਜੀ ਇਹ ਕਾਰਨਤਾ ਜੀ ਇਹ ਹੋਇਆ ਜੀ ਤੜਕੇ 3:00 ਵਜੇ ਦਾ ਟਾਈਮ ਸੀ ਇਹ ਆ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ ਉੱਥੇ ਹੁਣ ਜਿਹੜੇ ਕਮਰੇ ਚ ਇੱਕ ਲੋਇਟਰ ਪਿਆ ਸੀ ਇੱਕ ਚ ਗੈਸ ਪਿਆ ਸੀ ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਕਾ ਚਾਂਸ ਕੀ ਹੋਇਆ ਤੇ ਸੰਤਾ ਉਹ ਤੋਂ ਪਤਾ ਲੱਗਿਆ ਵੀ ਜਦੋਂ ਬੰਬ ਮਗੂ ਮਤਲਬ ਫਟ ਗਿਆ ਇਹ ਤਿੰਨੇ ਛੱਤਾਂ ਪੱਟੀਆਂ ਗਈਆਂ ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ ਫਰਿੱਜ ਵਗੈਰਾ ਕੂਲਰ ਵਾ ਸਾਰੇ ਕੁਝ ਭਰਾ ਹੋ ਗਿਆ ਜੀ ਕਿੰਨਾ ਦਾ ਨੁਕਸਾਨ ਹੋਇਆ ਕਿੰਨੇ ਲੱਖ ਦਾ ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਆ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾਂ ਗਰੀਬ ਦਾ ਆਪ ਨੂੰ ਵੀ ਆਪ ਨੂੰ ਜੋ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ ਉਹਦੇ ਨਾਲ ਪਿੰਡੇ ਨੂੰ ਛੇਕ ਲੱਗ ਗਿਆ ਮਤਲਬ ਦੁਨੇ ਜਵਾਕ ਉਹ ਤੇ ਘਰ ਵਾਲੀ ਉਹ ਪਏ ਸੀ ਨਾਲ ਉਹਦੇ ਨਾਲ ਸਰੀਰ ਨੂੰ ਪਾ ਕੇ ਛੇਕ ਲੱਗ ਗਿਆ ਉਹ ਹਸਪੀਟਲ ਦਾਖਲਾ ਹੈ ਜਿਹੜੇ ਉਹ ਘਰ ਵਾਲੀ ਹੈ ਉਹਦੇ ਸਿਰ ਤੇ ਸੱਟਾਂ ਲੱਗੀਆਂ ਟੋਟਾ-ਟਾ ਵੱਜ ਗਿਆ ਜਦੋਂ ਤਾਂ ਹਾਂ ਤੋਂ ਮਤਲਬ ਬੰਬ ਮੋਗ ਪਟਾਕਾ ਪਿਆ ਇਹ ਤਿੰਨੇ ਲੱਖ ਦਾ ਨੁਕਸਾਨ ਹੋ ਗਿਆ। ਅੰਤਾਜਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹਦਾ। ਅੱਜ ਸਵੇਰੇ ਪਖੋਗਲੇ ਸਰਪੰਚ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾਪੱਤੀ ਦੇ ਵਿੱਚ। ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧੁਮਾਕਾ ਹੋਇਆਗਾ। ਅਸੀਂ ਪਿੰਡ ਦੇ ਵਿੱਚ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਤੇ ਇਹ ਤਿੰਨੇ ਦੀਆਂ ਉਹ ਧੁਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਛੱਤਾਂ ਉੱਡ ਗਈਆਂ। ਤੇ ਜਾਨੀ ਨੁਕਸਾਨ ਜਿਹੜਾ ਹੁਣੋਂ ਬਚ ਗਿਆ। ਕਰਦਾ ਮਾਲਕ ਸੀ ਹਰਮੇਲ ਸਿੰਘ ਉਹ ਥੋੜਾ ਚੁਲਸਿਆ ਗਿਆ ਉਹ ਬੀ ਐਮ ਸੀ ਹਸਪੀਟਲ ਦੇ ਵਿੱਚ ਦਾਖਲਾ ਹੈਗਾ ਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ ਉਹ ਮੈਨਰ ਜਿਹੜੀ ਹੈਗੀ ਜਖਮੀ ਹੈਗੀ ਕਾਰਨ ਬਤਾ ਲੱਗਿਆ ਫਿਰ ਬਲਾਕ ਕਾਰਨ ਇਹਨਾਂ ਦਸਨ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦਿੰਦੇ ਨੇ ਇਹ ਬੈਟਰੀ ਬੁਟ ਰਿਹਾ ਹੁੰਦਾ ਕੁਝ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ ਉਹ ਦੇਖਦੇ ਹੁਣ ਕੀ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਕੁਝ ਕਹਿ ਰਹੇ ਸਮਾਨੀ। ਹਾਂ ਉਹ ਵੀ ਕਹਿ ਰਹੇ ਨੇ। ਉਹ ਤਾਂ ਵੀ ਚਲੋ ਇਹ ਬਦਲਵਾਈ ਵਾਲਾ ਮੌਸਮ ਹੈਗਾ। ਉਹਦੀ ਪੋਸਿਬਿਲਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ। ਫਿਰ ਵੀ ਦੇਖਦੇ ਆ ਜੋ ਕੁਝ ਵੀ ਹੈਗਾ। ਉਹਦੇ ਮੁਤਾਬਕ ਜੋ ਬੰਦਾ ਹੈਗਾ। ਆ ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ ਬੀਐਮਐਸ ਉਹਨਾਂ ਬਿਆਨ ਲਿਖ ਰਹੇ ਆ। ਤੇ ਕਿਉਂਕਿ ਚਸ਼ਮਦੀਪ ਤਾਂ ਉਹ ਹੀ ਨੇ ਕੋਲੇ ਹੋਈ ਸੀਗੇ। ਉਹਨੇ ਦੱਸੇ ਮੁਤਾਬਕ ਜੋ ਵੀ ਬੰਦ ਦੀ ਕਰ ਵੀ ਅਮਲ ਚ ਲਿਆਂਦੀ ਜਾਊਗੀ।